ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਵੀਡੀਓ ਯਾਤਰਾ ਸ਼੍ਰੀ ਹਜੂਰ ਸਾਹਿਬ ਨਾਂਦੇੜ ਮਹਾਰਾਸ਼ਟਰਾ। ਟੈਂਪੂ ਟਰੈਵਲ ਜਾਵਾਂਗੇ ਟ੍ਰੇਨ ਤੱਕ। ਟ੍ਰੇਨ ਸਾਡੀ ਚੱਲਣੀ ਆ ਫਗਵਾੜਾ ਜੰਕਸ਼ਨ ਤੋਂ। ਸੱਤ ਵਜੇ ਸਵੇਰ ਦੇ ਟ੍ਰੇਨ ਦਾ ਟਾਈਮ ਆ ਅਤੇ ਆਪਾਂ ਪੰਜ ਕੁ ਵਜੇ ਰਾਹ 'ਚ ਸਵਾਰੀਆਂ ਚੱਕਣੀਆਂ, ਸਮਾਨ ਸਮੂਨ ਰੱਖ ਰਹੇ ਹਾਂ। ਬਾਕੀ ਮਿਲਦੇ ਹਾਂ ਆਪਾਂ ਉੱਥੇ ਫਗਵਾੜੇ ਜਾ ਕੇ। ਹਾਂਜੀ, ਪਹੁੰਚ ਗਏ ਹਾਂ ਆਪਾਂ ਫਗਵਾੜਾ ਜੰਕਸ਼ਨ 'ਤੇ। ਇੱਥੇ ਆ ਕੇ ਪਤਾ ਲੱਗਾ ਟ੍ਰੇਨ ਲੇਟ ਆ, ਜਿਹੜੀ ਸਵੇਰੇ ਸੱਤ ਵਜੇ ਆਉਣੀ ਸੀ ਉਹਦਾ ਟਾਈਮ ਹੋ ਗਿਆ ਉਹੀ ਲਗਭਗ ਦੁਪਹਿਰ ਨੂੰ ਗਿਆਰਾਂ ਬਾਰਾਂ ਵਜੇ ਤੱਕ ਪਹੁੰਚਣੀ ਆ। ਹੁਣ ਚਾਰ ਪੰਜ ਘੰਟੇ ਦਾ ਗੈਪ ਆ। ਅਸਲ 'ਚ ਪਤਾ ਸਾਨੂੰ ਪਹਿਲੇ ਲੱਗ ਗਿਆ ਸੀ, ਪਿੰਡੋਂ ਵੀ ਆ ਗਿਆ ਸੀ, ਪਰ ਅਸੀਂ ਕਿਹਾ ਪਤਾ ਨਹੀਂ ਹੁੰਦਾ ਇੱਥੇ ਦਾ ਸਿਸਟਮ ਦਾ, ਕੀ ਪਤਾ ਤੁਰ ਪਵੇ। ਫੇਰ ਇੱਥੇ ਸਾਡੇ ਫਗਵਾੜੇ ਮੇਰੀ ਮਾਸੀ ਆ, ਉਹਨਾਂ ਦੇ ਘਰ ਚੱਲ ਗਏ। ਉਹਨੀ ਸੇਵਾ ਪਾਣੀ, ਚਾਹ ਪਾਣੀ ਪੂਰਾ ਸੇਵਾ ਕੀਤੀ ਅਤੇ ਉੱਥੋਂ ਲੰਗਰ ਛਕਿਆ। ਫਿਰ ਇੱਥੋਂ ਹੁਣ ਲੰਗਰ ਛਕ ਕੇ ਵਾਪਸ ਅਸੀਂ ਟ੍ਰੇਨ ਦੇ ਟਾਈਮ ਨਾਲ ਆ ਗਏ ਹਾਂ। ਅਸੀਂ ਹੁਣ ਵੇਟ ਕਰਦੇ ਹਾਂ ਆਪਣੀ ਟ੍ਰੇਨ ਦਾ।
ਫਗਵਾੜਾ ਜੰਕਸ਼ਨ 'ਤੇ।
ਅਤੇ ਆਹ ਜਿਹੜੀ ਟ੍ਰੇਨ ਲੰਘ ਰਹੀ ਆ, ਇਹ ਹੈਗੀ ਅੰਮ੍ਰਿਤਸਰ ਜਯਾ ਨਗਰ ਐਕਸਪ੍ਰੈਸ, ਬਿਹਾਰ ਨੂੰ ਜਾ ਰਹੀ ਹੈ ਟ੍ਰੇਨ। ਸੁਪਰ ਫਾਸਟ ਆ, ਫਗਵਾੜੇ ਰੁਕੀ ਤੱਕ ਨਹੀਂ। ਹਾਂਜੀ, ਬੈਠ ਗਏ ਆ ਟ੍ਰੇਨ ਦੇ ਵਿੱਚ। ਦੁਪਹਿਰ ਦਾ ਸਮਾਂ ਹੋ ਗਿਆ, ਲਗਭਗ ਇੱਕ ਵੱਜ ਗਿਆ ਆ। ਅਸਲ 'ਚ ਨਹੀਂ ਇੱਕ ਵਾਰ ਅਪਡੇਟ ਦੇ ਦਿੱਤੀ ਸੀ ਵੀ ਟ੍ਰੇਨ ਸ਼ਾਮ ਨੂੰ ਹੁਣ ਛੇ ਸੱਤ ਵਜੇ ਤੁਰਨੀ ਆ ਸੀ, ਤਾਂ ਵਾਪਸ ਪਿੰਡਾਂ ਨੂੰ ਗੱਡੀਆਂ ਪਾ ਲਈਆਂ ਸੀਗੀਆਂ। ਪਰ ਫੇਰ ਪਤਾ ਨਹੀਂ ਕੀ ਸਿਸਟਮ, ਫੇਰ ਅਪਡੇਟ ਆ ਗਈ, ਨਹੀਂ ਤੁਰ ਪਈ ਆ। ਪਤਾ ਨਹੀਂ ਕੋਈ ਕੀ ਪ੍ਰੋਬਲਮ ਆਉਂਦੀ ਸੀ, ਪਰ ਫਾਈਨਲੀ ਬੈਠ ਗਏ ਆ ਆਪਾਂ। ਪਹੁੰਚ ਗਏ ਆ ਗਰਾਇਆ ਲਾਗੇ। ਗਰਾਇਆ ਲਾਗੇ ਬੈਠ ਕੇ ਆਪਾਂ ਭੁੱਖ ਲੱਗੀ ਹੋ ਸੀਗੀ, ਜਿਹੜੇ ਲੈ ਕੇ ਆਂਦਾ ਸੀ ਸਵੇਰ ਨੂੰ ਬ੍ਰੇਕਫਾਸਟ ਕਰਨ ਦਾ ਸਮਾਨ, ਉਹ ਖਾਣ ਲੱਗ ਪਏ ਆ। ਹੁਣ ਟ੍ਰੇਨ ਜਾ ਕੇ ਰੁਕੂਗੀ ਸਿੱਧੀ ਲੁਧਿਆਣੇ। ਮਿਲਦੇ ਹਾਂ ਲੁਧਿਆਣੇ ਦੇ ਸਟੇਸ਼ਨ 'ਤੇ। ਬਸ ਥੋੜ੍ਹੇ ਸਮੇਂ ਬਾਅਦ ਪਹੁੰਚ ਗਏ ਲੁਧਿਆਣਾ ਸਟੇਸ਼ਨ 'ਤੇ। ਇੱਥੇ ਬਾਹਰ ਨਹੀਂ ਨਿਕਲੇ ਜ਼ਿਆਦਾ ਅਤੇ ਨਾਲੇ ਸਟੇਸ਼ਨ 'ਤੇ ਇੱਥੇ ਦਸ ਕੁ ਮਿੰਟ ਟ੍ਰੇਨ ਰੁਕੀ ਅਤੇ ਨਾਲੇ ਅਸੀਂ ਤੁਰ ਪਏ। ਬਾਕੀ ਇਹ ਟ੍ਰੇਨ ਦੀਆਂ ਟਿਕਟਾਂ ਸੀਗੀਆਂ ਸਾਡੀਆਂ ਸੈਕਿੰਡ ਏ ਸੀ ਆ। ਸੈਕਿੰਡ ਏ ਸੀ ਦਾ ਵਿੱਚ ਇਹ ਹੁੰਦਾ ਵੀ ਤੁਸੀਂ ਸਾਰਾ ਦਿਨ ਵੀ ਤੁਸੀਂ ਦੋ ਦੋ ਸੀਟਾਂ ਹੁੰਦੀਆਂ, ਲੰਮੇ ਪੈ ਕੇ ਵੀ ਜਾ ਸਕਦੇ ਆ। ਇੱਕ ਹੁੰਦੀ ਥਰਡ ਏ ਸੀ, ਉਹਦੇ ਵਿੱਚ ਤੁਹਾਨੂੰ ਇੱਦਾਂ ਹੁੰਦਾ ਦਿਨ ਨੂੰ ਬੈਠਣਾ ਹੀ ਪੈਣਾ ਹੈ, ਕਿਉਂਕਿ ਤਿੰਨ ਜਾਣਿਆਂ ਨੇ ਹੁੰਦਾ, ਉਹ ਤਿੰਨ ਸੀਟਾਂ ਹੋਰ ਹਿਸਾਬ ਦੀਆਂ ਹੁੰਦੀਆਂ ਆ। ਇੱਕ ਹੁੰਦੀ ਫਸਟ ਏ ਸੀ, ਜਿਹੜਾ ਕੈਬਨ ਹੁੰਦੇ ਆ, ਉਹ ਜ਼ਿਆਦਾ ਪ੍ਰਾਈਵੇਸੀ ਹੋ ਜਾਂਦੀ ਆ। ਸਾਰਿਆਂ ਨਾਲ ਉੱਦਾਂ ਸਾਰਿਆਂ ਨਾਲੋਂ ਵਧੀਆ ਸੈਕਿੰਡ ਏ ਸੀ ਹੁੰਦਾ ਹੈ। ਬਾਕੀ ਅਸੀਂ ਪਹੁੰਚ ਗਏ ਹੁਣ ਸਰਹੰਦ ਜੰਕਸ਼ਨ 'ਤੇ। ਇੱਥੇ ਰੌਣਕ ਮੇਲਾ ਜ਼ਿਆਦਾ ਹੈ ਨਹੀਂ ਸੀ, ਦੋ ਦੋ ਮਿੰਟ 'ਤੇ ਸਟੋਪ ਸੀ। ਇਹ ਜਿਹੜਾ ਸਟੇਸ਼ਨ ਹੈ ਜੀ, ਇਹ ਅੰਬਾਲਾ ਕੈਂਟ ਆ। ਇੱਥੇ ਟ੍ਰੇਨ ਪੰਜ ਕੁ ਮਿੰਟ ਰੁਕਦੀ ਆ, ਕਿਉਂਕਿ ਇਹ ਵੱਡਾ ਸਟੇਸ਼ਨ ਆ, ਅੰਬਾਲਾ ਛਾਉਣੀ ਵੀ ਆ ਇੱਥੇ। ਅਤੇ ਬਾਕੀ ਜਿੱਦਾਂ ਮਾਰਚ ਦਾ ਮਹੀਨਾ ਹੈ, ਅੱਠ ਕੁ ਮਾਰਚ ਨੂੰ ਅਸੀਂ ਤੁਰੇ ਸੀ, ਪੰਜਾਬ 'ਚ ਠੰਡ ਸੀਗੀ, ਪਰ ਜਿੱਦਾਂ ਜਿੱਦਾਂ ਅਸੀਂ ਅੱਗੇ ਵੱਧਦੇ ਗਏ ਅਤੇ ਉੱਧਰ ਗਰਮੀ ਹੁੰਦੀ ਗਈ। ਸ਼ਾਮ ਨੂੰ ਜਿੱਦਾਂ ਸਨਸੈੱਟ ਹੋਇਆ, ਕੋਟੀਆਂ ਪਈਆਂ ਸੀਗੀਆਂ। ਅਸੀਂ ਤਾਕੀ ਦੇ ਕੋਲ ਆ ਕੇ ਖੜ੍ਹ ਗਏ ਫੋਟੋਆਂ ਖਿੱਚਣ ਨੂੰ, ਕਿਉਂਕਿ ਦਿਨ ਛਿਪਦਾ ਸੀ, ਲਾਈਟਿੰਗ ਸੋਹਣੀ ਪੈਂਦੀ ਸੀ ਉੱਪਰ, ਫੋਟੋਆਂ ਖਿੱਚੀਆਂ। ਭੁੱਖ ਲੱਗ ਗਈ ਸੀ, ਰਾਤ ਦੇ ਅੱਠ ਵਜੇ ਹੋਈ, ਸਾਰਿਆਂ ਨੇ ਲੰਗਰ ਛਕਿਆ। ਟਾਈਮ ਵੀ ਲੱਗ ਜਾਂਦਾ ਹੈ, ਸੋਲਾਂ ਸਤਾਰਾਂ ਜਾਣੇ ਅਸੀਂ ਸੀਗੇ ਅਤੇ ਲੰਗਰ ਅੱਠ ਕੁ ਵਜੇ ਛਕ ਕੇ ਨੌ ਵਜੇ ਤੱਕ ਗੱਲਾਂ ਮਾਰੀਆਂ ਅਤੇ ਦਸ ਕੁ ਵਜੇ ਤੱਕ ਸਾਰੇ ਜਾਣੇ ਸੌਂ ਗਏ ਸੀਗੇ।
ਹਾਂਜੀ, ਦੂਜਾ ਦਿਨ ਹੋ ਗਿਆ ਜੀ ਨੌ ਮਾਰਚ। ਰਾਤੀ ਅੱਠ ਕੁ ਵਜੇ ਟ੍ਰੇਨ ਦਿੱਲੀ ਰੁਕੀ ਸੀ, ਉੱਥੇ ਉਤਰੇ ਨਹੀਂ, ਰਸ਼ ਬਹੁਤ ਸੀਗਾ। ਮੁੜ ਕੇ ਸਾਰੀ ਯੂਪੀ ਵੀ ਲੰਘ ਚੁੱਕੇ ਹਾਂ, ਆਗਰਾ, ਮਥੁਰਾ, ਵੱਡੇ ਸ਼ਹਿਰ ਸਾਰੇ ਲੰਘ ਚੁੱਕੇ ਹਾਂ। ਮੁੜ ਕੇ ਟ੍ਰੇਨ ਦਾਖਲ ਹੋ ਚੁੱਕੀ ਆ ਐਮ ਪੀ ਮੱਧ ਪ੍ਰਦੇਸ਼ ਦੇ ਵਿੱਚ। ਇਹ ਜ਼ਿਲ੍ਹਾ ਸਾਗਰ ਆ। ਤੁਸੀਂ ਕਣਕਾਂ ਦੇਖ ਲਓ, ਲਗਭਗ ਪੱਕਣ ਵਾਲੀਆਂ ਆ। ਪੰਜਾਬ 'ਚ ਕਣਕਾਂ ਸਾਰੀਆਂ ਹਰੀਆਂ ਸੀਗੀਆਂ। ਮੁੜ ਕੇ ਭੋਪਾਲ ਕੋ ਜਾ ਕੇ ਅਸੀਂ ਟ੍ਰੇਨ ਦੀ ਕਿਚਨ ਵਿੱਚ ਗਏ, ਪਰੌਂਠੇ ਔਡਰ ਕੀਤੇ, ਕਿਉਂਕਿ ਸਾਨੂੰ ਗਰਮ ਪਾਣੀ ਵੀ ਚਾਹੀਦਾ ਹੁੰਦਾ ਸੀਗਾ। ਨਾਲ ਸਾਡੇ ਦੋ ਅੱਠ ਅੱਠ ਮਹੀਨੇ ਦੀਆਂ ਬੱਚੀਆਂ ਸੀਗੀਆਂ। ਕਿਚਨ ਦੀ ਸਫਾਈ ਸਫਾਈ ਜਿਹੜੀ ਐਵਰੇਜ ਆ, ਨਾ ਕੋਈ ਬਾਹਲਾ ਜ਼ਿਆਦਾ ਗੰਦ ਸੀ, ਨਾ ਕੋਈ ਬਾਹਲੀ ਜ਼ਿਆਦਾ ਸਫਾਈ ਸੀ। ਰਾਏਸੇਨ, ਗੁਹਾਰਗੰਜ ਦੇ ਲਾਗੇ ਛਾਗੇ ਇੱਦਾਂ ਦੇ ਪੱਥਰਾਂ ਵਾਲੇ ਪਹਾੜ ਦੇਖਣ ਨੂੰ ਮਿਲੇ ਆ। ਫਸਲਾਂ ਵਾਲੀਆਂ ਜ਼ਮੀਨਾਂ ਘੱਟ ਗਈਆਂ ਸੀਗੀਆਂ। ਸੋਹਣੇ ਲੱਗਦੇ ਆ, ਪਰ ਜਿਹੜਾ ਟ੍ਰੇਨਾਂ ਦਾ ਆਲੇ ਦੁਆਲੇ ਕਚਰਾ ਬਹੁਤ ਸੁੱਟਿਆ ਆ। ਪਹਾੜ ਦੇਖਣ ਨੂੰ ਸੋਹਣੇ ਐਨ, ਪੱਥਰ ਪੂਰੇ ਉੱਚੇ ਉੱਚੇ ਪਹਾੜ ਆ। ਇਹਨਾਂ ਪਹਾੜੀਆਂ ਦੇ ਵਿੱਚ ਬਾਂਦਰ ਵੀ ਕਾਫੀ ਸਾਨੂੰ ਮਿਲੇ। ਬਾਕੀ ਹਰਿਆਈ ਘਟਣ ਲੱਗ ਪਈ ਸੀ ਇੱਧਰ ਆ ਕੇ।
ਉਤਰਿਆ ਭੱਜੇ ਦੇ ਕਿੱਦਾਂ ਆਏ ਆ। ਆਓ ਆਓ।
ਬਾਂਦਰ ਪੂਰੇ ਇੱਥੇ।
ਆਜਾ ਮੇਰਾ ਪੁੱਤ, ਆਜਾ। ਆ ਆ ਤਾਂ ਹੈਗੀ ਇੱਧਰ ਵੀ ਪੱਤ ਝੜੀ ਆ ਹੁਣ। ਦੁਬਾਰਾ ਪੱਤੇ ਆ।
ਥੱਲੇ ਦੇਖੀ ਕਰ, ਥੱਲੇ ਦੇਖੀ।
ਮੈਂ ਤਾਂ ਦੇਖ ਪਿੱਛੇ ਨੂੰ ਹੋਇਆ ਤਾਂ ਇਹ ਉਹ ਤੇ ਪਾਣੀ ਦੇ ਭੁੱਖ ਆ ਗਿਆ। ਉਹ ਆ ਤੇ ਆ ਗਿਆ ਓਏ। ਉਹ ਖੜੇ, ਦੋ ਖੜੇ ਆ।
ਉਹ ਖੜੇ
ਪਰੇ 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 ਖਾ ਲਿਆ ਲਾਲ ਜੀ। ਲਾਲ ਖਾਣਾ, ਆ ਜਾ ਆ ਜਾ ਆ ਜਾ ਆ ਜਾ। ਦੇਖਾਂ ਕਿੱਥੇ ਨੂੰ।
ਪਰੇ ਪਰੇ ਆ ਰਹੇ।
ਆ ਆ ਗਏ ਓਏ। ਲੈ ਚੱਲ ਸੀਗਾ ਇਹ ਦੋ।
ਆ ਵੀ ਇੱਥੇ ਹੋਇਆ।
ਆ ਦੇ ਆ ਦੇ। ਖਾ ਗਿਆ, ਖਾ ਗਿਆ।
ਖਾਂਦੇ ਆ। ਉਹ ਦੇ ਉਹ ਉਹ ਬਾਂਦਰ ਆ, ਉਹਦੇ ਹੁਣ ਬਾਂਦਰ ਆ ਯਾਰ।
ਹੈ ਹੁਣ ਬਾਂਦਰ ਨਹੀਂ ਬੋਨਿਆ ਪਿੱਛੇ ਮੌਕੇ ਆਪਣੇ।
ਫਿਰ ਅਸੀਂ ਪਾਰ ਕੀਤਾ ਨਰਮਦਾ ਦਰਿਆ। ਇਹ ਦਰਿਆ ਮਤਲਬ ਮੱਧ ਪ੍ਰਦੇਸ਼ ਤੋਂ ਸ਼ੁਰੂ ਹੋ ਕੇ ਫਿਰ ਗੁਜਰਾਤ 'ਚ ਜਾਂਦਾ ਆ, ਗੁਜਰਾਤ ਤੋਂ ਬਾਅਦ ਇਹ ਅਰਬ ਸਾਗਰ 'ਚ ਡਿੱਗ ਪੈਂਦਾ। ਇਹ ਸਟੇਟ ਮੱਧ ਪ੍ਰਦੇਸ਼ ਇੱਥੇ ਬਹੁਤ ਡਿਪੈਂਡ ਹੈ ਇੱਧਰ, ਕਿਉਂਕਿ ਪਾਣੀ ਦੀ ਡੂੰਘੇ ਹੋਣ ਕਰਕੇ ਦਰਿਆਵਾਂ ਨੂੰ ਬਹੁਤ ਵਰਤਦੇ ਆ। ਦਰਿਆ ਸਾਫ਼ ਸੀਗਾ, ਵਿਊ ਵੀ ਸੋਹਣਾ ਸੀਗਾ। ਇਹ ਇੰਡੀਆ ਦਾ ਪੰਜਵਾਂ ਸਭ ਤੋਂ ਲੰਬਾ ਦਰਿਆ ਆ। ਇਹਦੀ ਜਿਹੜੀ ਲੈਂਥ ਆ, ਲੰਬਾਈ ਆ, ਲਗਭਗ ਤੇਰ੍ਹਾਂ ਸੌ ਕਿਲੋਮੀਟਰ ਦੇ ਕਰੀਬ ਆ। ਰਸਤੇ ਦੇ ਵਿੱਚ ਸਾਨੂੰ ਜਿੰਨੀਆਂ ਵੀ ਮਾਲ ਗੱਡੀਆਂ ਮਿਲੀਆਂ, ਉਹਨਾਂ ਨੂੰ ਸਲੋਅ ਕਰਕੇ ਪੈਸੇਂਜਰ ਗੱਡੀਆਂ ਨੂੰ ਅੱਗੇ ਕੱਢਦੇ ਹੁੰਦੇ ਸੀ, ਕਿਉਂਕਿ ਓਵਰਆਲ ਪਟਰੀਆਂ ਦੋ ਹੀ ਹੁੰਦੀਆਂ ਆ। ਜਿੱਥੇ ਤੀਜੀ ਪਟਰੀ ਆਉਂਦੀ, ਉੱਥੇ ਮਾਲ ਗੱਡੀ ਨੂੰ ਖੜ੍ਹੀ ਕਰਕੇ ਪੈਸੇਂਜਰ ਗੱਡੀ ਅੱਗੇ ਕੱਢ ਦਿੰਦੇ। ਇਹਨਾਂ ਮਾਲ ਗੱਡੀਆਂ ਦੇ ਵਿੱਚ ਸਪਲਾਈ ਬਹੁਤ ਡਿਲੇ ਹੋ ਜਾਂਦਾ ਆ। ਹੁਣ ਮਾਲ ਗੱਡੀਆਂ ਦੀਆਂ ਲਾਈਨਾਂ ਵੱਖਰੀਆਂ ਵਿਛਾਉਣ ਲੱਗ ਪਏ ਆ, ਕਿਉਂਕਿ ਮਾਲ ਦੀ ਸਪਲਾਈ ਤੇਜ਼ ਹੋਵੇ।
ਜਿੱਦਾਂ ਜਿੱਦਾਂ ਅੱਗੇ ਵਧੀਆ, ਗਰਮੀ ਵੀ ਨਾਲ ਨਾਲ ਵਧੀ ਜਾਂਦੀ ਆ। ਇੱਧਰ ਪੂਰੀਆਂ ਫਸਲਾਂ ਪੱਕੀਆਂ ਆ, ਗਰਮੀ ਪੂਰੀ ਪੈਣ ਲੱਗ ਪਈ ਆ ਜਿੱਦਾਂ ਜਿੱਦਾਂ ਮੱਧ ਪ੍ਰਦੇਸ਼ ਤੋਂ ਅੱਗੇ ਵਧੀ ਜਾਂਦੇ ਆ। ਕਿਸੇ ਬੜੇ ਸਟੇਸ਼ਨ ਤੋਂ ਐਂਟਰ ਹੋਣ ਤੋਂ ਪਹਿਲਾਂ ਟ੍ਰੇਨ ਲਗਭਗ ਰੁਕ ਜਾਂਦੀ ਆ, ਕਿਉਂਕਿ ਪਲੇਟਫਾਰਮ ਖਾਲੀ ਨਹੀਂ ਹੁੰਦੇ। ਇੱਦਾਂ ਟ੍ਰੇਨ ਕਾਫੀ ਲੇਟ ਹੁੰਦੀ ਆ। ਹੁਣ ਜਿਹੜਾ ਸਟੇਸ਼ਨ ਪਹੁੰਚਿਆ ਹੈਗਾ ਇਟਾਰਸੀ ਸਟੇਸ਼ਨ, ਇਸੇ ਕਰਕੇ ਟ੍ਰੇਨ ਪਿੱਛੇ ਰੁਕੀ ਹੋਈ ਸੀ ਕਿਉਂਕਿ ਇੱਥੇ ਪਲੇਟਫਾਰਮ ਨਹੀਂ ਸੀ ਅਵੇਲੇਬਲ। ਇੱਥੇ ਬਾਥਰੂਮਾਂ ਦਾ ਪਾਣੀ ਸਾਰਾ ਕੱਢ ਦਿੱਤਾ ਗਿਆ ਅਤੇ ਨਵਾਂ ਪਾਣੀ ਭਰਿਆ ਗਿਆ। ਇਹ ਸਟੇਸ਼ਨ ਵੀ ਕਾਫੀ ਵੱਡਾ ਸੀ ਅਤੇ ਗਰਮੀ ਬਹੁਤ ਸੀ।
ਪਹਿਲਾਂ ਲੰਘ ਕੇ ਗਈ ਆ ਮੁੰਬਈ ਹਾਵੜਾ, ਹੁਣ ਆ ਗਈ ਆ ਬਨਾਰਸ, ਬਨਾਰਸ ਮੁੰਬਈ ਸੁਪਰਫਾਸਟ। ਆ ਗਈ ਸੱਚਖੰਡ ਐਕਸਪ੍ਰੈਸ, ਆਏਗਾ ਝਾਤੇ
ਚਾ।
ਹਾਂਜੀ।
ਪੱਥਰਾਂ ਵਾਲੇ ਪਹਾੜਾਂ ਤੋਂ ਬਾਅਦ ਦੁਬਾਰਾ ਖੇਤ ਦਿਸਣੇ ਸ਼ੁਰੂ ਹੋਏ। ਇੱਧਰ ਪਾਣੀ ਬਹੁਤ ਜ਼ਿਆਦਾ ਡੂੰਘੇ ਆ। ਇੱਥੇ ਬਿਜਲੀ ਦਾ ਕੋਈ ਜ਼ਿਆਦਾ ਪ੍ਰਬੰਧ ਹੈ ਨਹੀਂਗਾ, ਜ਼ਿਆਦਾ ਸੋਲਰ ਪੈਨਲ ਲੱਗੇ ਹੋ ਹਰੇਕ ਮੋਟਰ ਦੇ ਉੱਪਰ। ਗਰਮੀ ਬਹੁਤ ਜ਼ਿਆਦਾ ਆ, ਵਿੱਚ ਬੰਜਰ ਜ਼ਮੀਨਾਂ ਵੀ ਕਾਫੀ, ਖਾਲੀ ਖੇਤ ਵੀ ਦਿਖਦੇ ਆ। ਟ੍ਰੇਨ ਸਾਡੀ ਸ਼ਾਮ ਨੂੰ ਚਾਰ ਵਜੇ ਹਜੂਰ ਸਾਹਿਬ ਪਹੁੰਚਣੀ ਸੀ। ਇਹ ਟ੍ਰੇਨ ਲਗਭਗ ਦਸ ਘੰਟੇ ਲੇਟ ਚੱਲ ਰਹੀ ਸੀ। ਅਤੇ ਬਾਕੀ ਤੁਸੀਂ ਲੋ ਦੇਖ ਲਓ ਕਿੰਨੀ ਪੈ ਰਹੀ ਆ, ਗਰਮੀ ਪੂਰੀ ਹੋਈ ਆ। ਸ਼ਾਮ ਦੇ ਸਾਢੇ ਚਾਰ ਵਜੇ ਦਾ ਸਮਾਂ ਆ ਅਤੇ ਰੇਲ ਗੱਡੀ ਸਾਡੀ ਮਹਾਰਾਸ਼ਟਰ ਸਟੇਟ ਦੇ ਵਿੱਚ ਦਾਖਲ ਹੋ ਗਈ। ਮੱਧ ਪ੍ਰਦੇਸ਼ ਨੂੰ ਅਸੀਂ ਪਿੱਛੇ ਛੱਡਤਾ ਆ ਅਤੇ ਮਹਾਰਾਸ਼ਟਰ ਦੇ ਵਿੱਚ ਦਾਖਲ ਹੋਣ ਸਾਰੇ ਫਸਲਾਂ ਚੇਂਜ ਹੋ ਗਈਆਂ। ਕਣਕਾਂ ਲਗਭਗ ਸਾਰੀਆਂ ਵੱਢ ਹੋਈਆਂ, ਸਰ੍ਹੋਂ ਵੱਢ ਹੋਈਆਂ, ਕੇਲਾ ਬਹੁਤ ਲੱਗਾ ਹੈ ਅਤੇ ਮੱਕੀ ਬਹੁਤ ਲੱਗੀ ਹੋਈ ਆ। ਵਾਪਸ ਹਰਿਆਈ ਦੇਖਣ ਨੂੰ ਮਿਲੀ ਖੇਤਾਂ ਦੇ ਵਿੱਚ ਅਤੇ ਗਰਮੀ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਧ ਗਈ। ਜਿੱਦਾਂ ਇੰਡੀਆ ਦੇ ਵਿੱਚ ਜੂਨ ਜੁਲਾਈ ਨੂੰ ਗਰਮੀ ਹੁੰਦੀ ਆ, ਉਨੀ ਗਰਮੀ ਹੋ ਗਈ ਸੀ। ਪੂਰਾ ਗਰਮੀ ਦਾ ਟੋਪ 'ਤੇ ਚੱਲ ਰਹੀ ਗਰਮੀ। ਪਹਿਲਾਂ ਜਿਹੜਾ ਆਪਾਂ ਦਰਿਆ ਲੰਘੇ ਸੀ ਨਰਮਦਾ ਦਰਿਆ, ਉਹ ਨਰਮਦਾ ਇੰਡੀਆ ਨੂੰ ਸਾਊਥ ਤੇ ਸਾਊਥ ਅਤੇ ਨਾਰਥ ਦੀ ਬਾਊਂਡਰੀ ਮੰਨਿਆ ਜਾਂਦਾ। ਹੁਣ ਜਿਹੜਾ ਆਹ ਦਰਿਆ ਹੈ ਤਾਪਤੀ ਦਰਿਆ, ਇਹਨੂੰ ਤਾਪੀ ਵੀ ਕਹਿੰਦੇ, ਤਪਤੀ ਵੀ ਕਹਿ ਦਿੰਦੇ ਆ। ਇਹਦੀ ਲੰਬਾਈ ਸਵਾ ਕੁ ਸੌ ਸੱਤ ਸੌ ਕਿਲੋਮੀਟਰ ਆ। ਇਹ ਵੀ ਮੱਧ ਪ੍ਰਦੇਸ਼ ਤੋਂ ਹੀ ਸ਼ੁਰੂ ਹੁੰਦਾ ਆ ਅਤੇ ਮੁੜ ਕੇ ਮਹਾਰਾਸ਼ਟਰ 'ਚ ਹੁੰਦੇ ਹੋਏ ਗੁਜਰਾਤ 'ਚ ਐਂਟਰ ਕਰਕੇ ਅਰਬ ਸਾਗਰ 'ਚ ਡਿੱਗ ਜਾਂਦਾ ਆ। ਸੱਤ ਸੌ ਚੌਵੀ ਕੁ ਕਿਲੋਮੀਟਰ ਦੀ ਲੈਂਥ ਦੱਸਦੇ ਆ। ਪਾਣੀ ਇਹਦਾ ਵੀ ਕਾਫੀ ਸਾਫ਼ ਆ ਅਤੇ ਵਿਊ ਦੇਖੋ ਕਿੰਨਾ ਸੋਹਣਾ ਆ। ਲੋਕਲ ਲੋਕ ਇਹਨਾਂ ਪਾਣੀਆਂ ਨੂੰ ਵਰਤਦੇ ਆ ਕਿਉਂਕਿ ਇੱਧਰ ਪਾਣੀ ਦੀ ਬਹੁਤ ਕਮੀ ਆ।
ਇਹ ਤਪਤੀ ਦਰਿਆ ਦੇ ਕੰਢੇ ਥਰਮਲ ਪਲਾਂਟ ਵੀ ਬਣਿਆ, ਕੋਲੇ ਨਾਲ ਬਿਜਲੀ ਤਿਆਰ ਕਰਦੇ ਆ। ਅਤੇ ਬਾਕੀ ਇਹ ਤੋਂ ਬਾਅਦ ਹਨੇਰਾ ਹੋ ਜਾਂਦਾ, ਦਿਨ ਛਿਪ ਜਾਂਦਾ ਆ। ਟ੍ਰੇਨ ਸਾਡੀ ਨਾਂਦੇੜ ਹਜੂਰ ਸਾਹਿਬ ਲਗਭਗ ਰਾਤ ਦੇ ਤਿੰਨ ਵਜੇ ਪੁੱਜੀ, ਪੂਰਾ ਹਨੇਰਾ ਹੋ ਚੁੱਕਿਆ ਸੀ, ਤੜਕਾ ਹੀ ਹੋਇਆ ਸੀ ਚਾਰ ਵਜੇ। ਮੁੜ ਕੇ ਫਿਰ ਚਾਰ ਵਜੇ ਟ੍ਰੇਨ ਲੱਗੀ ਤੁਰ ਪਏ ਅਸੀਂ ਸਿੱਧਾ ਸਰਾਵਾਂ ਵੱਲ ਨੂੰ ਆ ਗਏ। ਐਨ ਆਰ ਆਈ ਯਾਤਰੀ ਨਿਵਾਸ ਹੈ, ਇੱਥੇ ਸਾਨੂੰ ਕਮਰੇ ਨਹੀਂ ਮਿਲੇ, ਇਹਨੇ ਸਾਨੂੰ ਬੇਸਮੈਂਟ ਦਿੱਤੀ, ਸਾਡਾ ਸੂਤ ਨਹੀਂ ਆਇਆ। ਫਿਰ ਅਸੀਂ ਸੱਚਖੰਡ ਵਾਲੇ ਪਾਸੇ ਚੱਲ ਗਏ, ਉੱਥੇ ਭਾਈ ਯਾਤਰੀ ਦਇਆ ਸਿੰਘ ਯਾਤਰੀ ਨਿਵਾਸ 'ਤੇ ਸਾਨੂੰ ਤਿੰਨ ਕਮਰੇ ਮਿਲੇ, ਉੱਥੇ ਅਸੀਂ ਠਹਿਰ ਕੀਤੀ। ਇਹ ਅੱਜ ਦੀ ਵੀਡੀਓ ਦਾ ਇੰਨਾ ਹੀ ਆ, ਬਾਕੀ ਨੈਕਸਟ ਪਾਰਟ ਵਿੱਚ ਆਊਗਾ, ਦੇਖਦੇ ਜ਼ਰੂਰ ਤੇ thank you.